ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿੰਨੇ ਵੀ ਮੇਰੇ ਵੀਰ ਭੈਣਾਂ ਫੇਸਬੁੱਕ ਚਲਾਉਂਦੇ ਨੇ ਤੇ ਮੇਰੀ ਗੱਲ ਧਿਆਨ ਨਾਲ ਸੁਣਿਓ। ਆਪਾਂ ਛੋਟੇ ਹੁੰਦੇ ਸੀ ਤੇ ਹੁਣ ਤੱਕ ਵੀ ਆਪਾਂ ਭੱਠੀ ਦੇ ਦਾਣੇ ਬਣਾਉਣ ਜਾਂਦੇ ਹੁੰਦੇ ਸੀ, ਸਾਰਿਆਂ ਨੂੰ ਪਤਾ ਹੈ, ਮੱਕੀ ਦੇ ਦਾਣੇ, ਠੀਕ ਹੈ। ਤੇ ਅੱਜ ਕੱਲ੍ਹ ਉਹ ਜਿਹੜੇ ਭੱਠੀ ਵਾਲੇ ਸੀ, ਉਹ ਲੱਗਦਾ ਕਿ ਸਾਰੇ ਬਾਹਰਲੇ ਮੁਲਕਾਂ ਚਲੇ ਗਏ ਨੇ ਤੇ ਭਈਆਂ ਨੇ ਉਹ ਕੰਮ ਸਾਂਭ ਲਿਆ। ਤੇ ਭਈਏ ਦੋ ਹਜ਼ਾਰ ਕੁਇੰਟਲ ਦੇ ਹਿਸਾਬ ਨਾਲ ਮੱਕੀ ਲੈ ਕੇ ਆਉਂਦੇ ਨੇ ਤੇ ਦਸ ਹਜ਼ਾਰ ਕੁਇੰਟਲ ਦੇ ਹਿਸਾਬ ਨਾਲ ਉਹਨੂੰ ਭੁੰਨ ਕੇ ਵੇਚਦੇ ਨੇ। ਦੇਖੋ ਭਈਆਂ ਦੀ ਕਮਾਈ ਦੇਖੋ ਤੁਸੀਂ ਵੀ ਥੋੜ੍ਹੀ ਨਹੀਂ ਹੈਗੀ, ਕਿੰਨੇ ਪਰਸੈਂਟ ਮਤਲਬ ਕਮਾਈ ਕਰ ਰਹੇ ਨੇ, ਇਹ ਹਿਸਾਬ ਲਾ ਕੇ ਦੇਖੋ, ਠੀਕ ਹੈ ਜੀ। ਪੱਚੀ ਰੁਪਏ ਨੂੰ ਪਾਈਆ ਦਿੰਦੇ ਨੇ ਮੱਕੀ ਦੇ ਦਾਣੇ ਭੁੱਜੇ ਹੋਏ, ਠੀਕ ਹੈ। ਤੇ ਅੱਧਾ ਕਿਲੋ ਦਿੰਦੇ ਨੇ ਉਹ ਪੰਜਾਹ ਦੇ, ਤੇ ਸੌ ਦੇ ਹੋ ਗਏ ਕਿਲੋ, ਤੇ ਸਿੱਧਾ ਹੋ ਗਿਆ ਦਸ ਹਜ਼ਾਰ ਰੁਪਏ ਕੁਇੰਟਲ ਮੱਕੀ। ਤੇ ਖਰਚਾ ਕਿੰਨਾ ਕੁ ਆਉਂਦਾ ਉਹਨਾਂ ਦਾ ਬਾਲਣ ਦਾ? ਐਦਾਂ ਕਮਾਈ ਕਰਦੇ ਦੇਖ ਲਓ। ਹਾਂਜੀ, ਭਈਆਂ ਨੇ ਤੇ ਐਨ ਅੱਤ ਕਰਾਈ ਪਈ ਹੈ ਪੰਜਾਬ ਦੇ ਵਿੱਚ। ਜ਼ਮੀਨਾਂ ਲੈ ਰਹੇ ਨੇ ਭਈਏ, ਮਕਾਨ ਲੈ ਰਹੇ ਨੇ ਆਪਣੇ ਇੱਥੇ।